ਹਾਂਜੀ ਸੰਗਤ ਜੀ, ਵੀਡੀਓ ਦੇਖਿਓ। ਇਹ ਵੀਡੀਓ patna airport ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਟੋਇਲਟ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਸਰੂਪ ਫੋਟੋ ਜਿਹੜੀ ਹੈ, ਪਟਨੇ ਦੀ ਧਰਤੀ ਜਿੱਥੇ ਮਹਾਰਾਜ ਜੀਆਂ ਦਾ ਜਨਮ ਹੋਇਆ, ਇਹ ਉਸ ਜਗ੍ਹਾ ਦੀ ਦੱਸੀ ਜਾ ਰਹੀ ਹੈ। ਕਿਸੇ ਸ਼ਰਾਰਤੀ ਅਨਸਰ ਨੇ, ਦੇਖੋ, ਜਿਹੜੇ ਸਤਿਕਾਰ ਨਾਲ ਆਪਣੇ ਘਰਾਂ ਦੇ ਵਿੱਚ ਆਪਾਂ ਉੱਚੀ ਜਗ੍ਹਾ 'ਤੇ ਫੋਟੋ ਮਹਾਰਾਜ ਜੀ ਦੀ ਲਾਉਂਦੇ ਹਾਂ, ਅਤੇ ਇਹ ਫੋਟੋ ਦੇਖੋ ਟੋਇਲਟ ਦੇ ਵਿੱਚ ਕਿਸੇ ਨੇ ਜਾਣਬੁੱਝ ਕੇ ਰੱਖੀ ਹੈ, ਸ਼ਰਾਰਤ ਕੀਤੀ ਕਿਸੇ ਸਿੱਖ ਵੀਰ ਨੇ ਦੇਖੀ ਅਤੇ ਉਹਨੇ ਪੁੱਛਿਆ, ਸਟਾਫ ਤੋਂ ਪੁੱਛਿਆ ਜਾ ਰਿਹਾ ਕਿਉਂ ਰੱਖੀ, ਕੀ ਕਾਰਨ ਹੈ, ਦੱਸਿਆ ਵੀ ਜਾ ਰਿਹਾ। ਅਤੇ ਕਿਉਂਕਿ ਜਦੋਂ ਸਿੱਖ ਗੁਰੂ ਕਾ ਦੇਖਦਾ ਗੁਰੂ ਪਿਆਰੇ, ਤੇ ਉਹਨੂੰ ਦੁੱਖ ਹੁੰਦਾ ਕਿ ਸਾਡੇ ਗੁਰੂ ਸਾਹਿਬ ਜੀ ਦਾ ਚਿੰਨ੍ਹ, ਸਾਡੇ ਗੁਰੂ ਸਾਹਿਬ ਦਾ ਨਿਸ਼ਾਨ, ਜਿਹੜੀ ਅਸੀਂ ਸਤਿਕਾਰ ਦੇ ਨਾਲ ਆਪਣੇ ਘਰਾਂ ਦੇ ਵਿੱਚ ਫੋਟੋ ਸਤਿਗੁਰਾਂ ਦਾ ਪਾਵਨ ਸਰੂਪ ਲਾਉਂਦੇ ਹਾਂ, ਧੂਫ ਬੱਤੀ ਕਰਦੇ ਹਾਂ, ਜਦੋਂ ਉਹਦੀ ਆਪਾਂ ਬੇਅਦਬੀ ਕਰਦੇ, ਭਾਵੇਂ ਕਾਲਪਨਿਕ ਵੀ ਨੇ ਕਈ, ਪਰ ਇੱਕ ਸ਼ਰਧਾ ਜਿਹੜੀ ਹੈ ਹਰ ਇੱਕ ਸਿੱਖ ਦੀ ਜੁੜੀ ਹੋਈ ਹੈ। ਅਤੇ ਲੋਕ ਆਏ ਦਿਨ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਬੇਅਦਬੀ ਜਿਹੜੀ ਕਰਨ ਦਾ ਯਤਨ ਕਰਦੇ ਨੇ। ਸੋ ਇਸ ਵੀਰ ਨੇ ਜਿਹਨੇ ਦੇਖੀ ਹੈ, ਉਹਨੇ ਕਢਵਾਈ ਹੈ ਫਿਰ ਸਟਾਫ ਤੋਂ ਅਤੇ ਪੁੱਛਿਆ ਜਾ ਰਿਹਾ। ਸੋ ਹੋਈ ਵੀ ਉਸ ਜਗ੍ਹਾ 'ਤੇ ਜਿੱਥੇ ਮਹਾਰਾਜ ਦਾ ਜਨਮ, ਉਹ ਪਾਵਨ ਧਰਤੀ। ਅਤੇ ਤੁਸੀਂ ਵੀਡੀਓ ਸ਼ੇਅਰ ਕਰਿਓ ਤਾਂ ਕਿ ਇਹ ਸ਼੍ਰੋਮਣੀ ਕਮੇਟੀ SGPC ਤੱਕ ਪਹੁੰਚੇ ਅਤੇ ਸਿੱਖ ਜਥੇਬੰਦੀ ਤੱਕ ਇਹ ਵੀਡੀਓ ਜਿਹੜੀ ਪਹੁੰਚੇ, ਤਾਂ ਕਿ ਅੱਗੇ ਤੋਂ ਵੀ ਇਹੋ ਜਿਹੀ ਭਵਿੱਖ ਦੇ ਵਿੱਚ ਕੋਈ ਗਲਤੀ ਜਿਹੜੀ ਹੈ ਉਹ ਨਾ ਕਰੇ। ਕਿਉਂਕਿ ਭਾਵੇਂ ਸਿੱਖ ਹੈ, ਭਾਵੇਂ ਗੈਰ ਸਿੱਖ ਹੈ, ਹਿੰਦੂ ਹੈ, ਅਤੇ ਸਭ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ ਅਤੇ ਸਭ ਨੂੰ ਕਰਨਾ ਚਾਹੀਦਾ ਹੈ। ਅਤੇ ਤੁਸੀਂ ਵੀ ਦੱਸਿਓ ਕਿ ਇਸ ਵੀਡੀਓ ਦੇ ਵਿੱਚ ਜਿਹਨੇ ਵੀ ਇਹ ਸ਼ਰਾਰਤ ਘਟੀਆ ਹਰਕਤ ਕੀਤੀ, ਕਿਉਂ ਕੀਤੀ, ਇਹ ਹਰਕਤ ਨਹੀਂ ਹੋਣੀ ਚਾਹੀਦੀ। ਕੋਈ ਵੀ ਧਾਰਮਿਕ ਚਿੰਨ੍ਹ ਹੈ, ਧਾਰਮਿਕ ਗ੍ਰੰਥ ਹੈ, ਕਿਉਂਕਿ ਆਏ ਦਿਨ ਕੋਈ ਨਾ ਕੋਈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬੇਅਦਬੀਆਂ ਦਾ ਕਾਰਨ ਜਿਹੜਾ ਬਣਦਾ ਰਹਿੰਦਾ। ਕਿਤੇ ਗੁਟਕਾ ਸਾਹਿਬ ਦੀ ਬੇਅਦਬੀ, ਕਦੇ ਕਿਸੇ ਦੀ ਬੇਅਦਬੀ, ਕਿਸੇ ਕੋਈ ਨਾ ਕੋਈ ਕਾਰਨ ਜਿਹੜਾ ਰੀਜਨ ਹੈ ਸੋ ਬਣਿਆ ਰਹਿੰਦਾ ਹੈ। ਸੋ ਜੋ ਨਹੀਂ ਹੋਣਾ ਚਾਹੀਦਾ। ਅਤੇ ਆਪ ਜੀ ਵੀ ਇਸ ਵੀਡੀਓ ਰਾਹੀਂ ਵਿਚਾਰ ਦਿਓ, ਕਮੈਂਟ ਕਰਿਓ, ਅਤੇ ਜਿਹੜੇ ਵੀਰ ਨਵੇਂ ਜੁੜੇ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਸ਼ੇਅਰ ਕਰਿਆ ਕਰੋ, ਆਪਣੇ ਵਿਚਾਰ ਵੀ ਦਿਆ ਕਰੋ, ਕਿਉਂਕਿ ਇਹੋ ਜਿਹੇ ਆਏ ਦਿਨ ਬੇਅਦਬੀਆਂ ਜਿਹੜੀਆਂ ਗੁਰੂ ਪਿਆਰਿਓ, ਕਿਤੇ ਪੰਜਾਬ ਦੀ ਧਰਤੀ 'ਤੇ ਮੋਰਚੇ ਲੱਗੇ ਹੋਏ ਨੇ, ਕਿਤੇ ਸਮਾਣੇ ਦੀ ਧਰਤੀ 'ਤੇ ਮੋਰਚਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਜਾਂ ਧਾਰਮਿਕ ਸਥਾਨ ਦੀ ਜਾਂ ਧਾਰਮਿਕ ਚਿੰਨ੍ਹ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਅਤੇ ਸਾਡੇ ਸਿੱਖ ਨੌਜਵਾਨ ਜਿਹੜੇ ਨੇ ਡਟ ਕੇ ਖੜ੍ਹੇ ਨੇ। ਦੇਖੋ ਹੁਣ ਸਟਾਫ ਨੂੰ ਪੁੱਛਿਆ ਜਾ ਰਿਹਾ ਵੀ ਇੱਥੇ ਜਿਹੜੀ ਫੋਟੋ ਹੈ ਇਹ ਟੋਇਲਟ ਦੇ ਵਿੱਚ ਕਿਹਨੇ ਜਾ ਕੇ ਰਖਾਈ ਹੈ। ਸੋ ਜੋ ਕਾਰਨ ਜੋ ਵੀ ਹੈ, ਸੋ ਜਿਹਨੂੰ ਪ੍ਰੋਪਰ ਇਸ ਵੀਡੀਓ ਬਾਰੇ ਪਤਾ ਵੀ ਹੋਵੇ ਉਹ ਵੀ ਜ਼ਰੂਰ ਆਪਣੇ ਵਿਚਾਰ ਜਿਹੜੇ ਦਿਓ। patna airport ਦੀ ਵੀਡੀਓ ਜਿਹੜੀ ਇਹ ਦੱਸੀ ਜਾ ਰਹੀ ਹੈ, ਫੇਸਬੁੱਕ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਅਤੇ ਤੁਸੀਂ ਵੀ ਸ਼ੇਅਰ ਕਰਿਓ, ਕਮੈਂਟ ਕਰਿਓ, ਵਿਚਾਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।